ਕੋਈ ਨਹੀਂ, ਕੋਈ ਨਹੀਂ, ਆਂਦੇ ਆ ਮਾਤਾ, ਆਂਦੇ ਆ, 2 ਮਿੰਟ ਰੁਕ ਜਾਓ। ਆ ਗਿਆ, ਆ ਗਿਆ।
ਕੀ ਕਹਿੰਦਾ ਲੜਕੂ, ਹੋਈ ਗੱਲ?
ਅੱਜ ਆਏ ਹੋਣਗੇ। ਉਹ ਰਾਤ ਵੀ ਆਏ।
ਚਾਵਲ ਆ ਗਏ, ਬਸ 2 ਮਿੰਟ ਲਈ ਹੋਣਾ ਬੰਦਾ ਬਸ। ਆ ਰਹੇ ਰਾਹ ਜਾ।
ਠੀਕ ਆ ਬਾਬਾ ਜੀ, ਆਨੰਦ ਆ ਗਿਆ। ਕਿਉਂ ਚਾਚੇ?
ਹਾਂਜੀ ਬਾਈ ਜੀ, ਕੀ ਨਾਮ ਆ?
ਮੇਰਾ ਨਾਮ ਰਮਨ ਕੁਮਾਰ ਹੈ ਜੀ।
ਕਿੱਥੋਂ ਦੇ ਰਹਿਣ ਵਾਲੇ?
ਅਸੀਂ ਕੋਟਕਪੂਰਾ ਤੋਂ ਰਹਿਣ ਵਾਲੇ ਹਾਂ।
ਜਿਸ ਤਰ੍ਹਾਂ ਤੁਸੀਂ ਫਰੀਦਕੋਟ ਪਹੁੰਚੇ ਹੋ ਔਰ ਮੈਡੀਕਲ ਦੇ ਵਿੱਚ ਲੰਗਰ ਲਗਾਇਆ, ਕੀ ਮੁੱਖ ਮਕਸਦ ਹੈ ਤੁਹਾਡਾ?
ਜੀ, ਸਾਡਾ ਕਲੱਬ ਬਣਿਆ ਹੋਇਆ ਜੀ, ਬਾਬਾ ਲਾਡੀ ਸਾਹਿਬ ਵੈਲਫੇਅਰ ਕਲੱਬ ਰਜਿਸਟਰਡ ਕੋਟਕਪੂਰਾ ਤੋਂ। ਅਸੀਂ ਹਰ ਹੀ ਮੰਥ ਇੱਥੇ ਲੰਗਰ ਲਗਾਉਂਦੇ ਆ ਜੀ। ਸਾਡਾ ਇਹ ਲੰਗਰ ਬਣਦਾ 20 ਤਰੀਕ ਦਾ ਸੀ, ਪਰ ਇੱਥੇ ਇਹ ਲੰਗਰ 26 ਤਰੀਕ ਨੂੰ ਲਗਾਇਆ। ਅੱਜ ਸਾਡੇ ਸਾਈਂ ਲਾਡੀ ਸ਼ਾਹ ਸਰਕਾਰ, ਉਹਨਾਂ ਦਾ ਬਰਥਡੇ ਹੈ ਜੀ। ਉਹਨਾਂ ਦੇ ਜਨਮ ਦਿਨ ਦੇ ਮੌਕੇ ਤੇ ਅਸੀਂ ਇਹ ਲੰਗਰ ਲਗਾਇਆ ਜੀ।
ਮੈਂਬਰ ਸਾਹਿਬਾਨਾਂ ਦਾ ਕਿਸ ਤਰ੍ਹਾਂ ਦਾ ਸਹਿਯੋਗ ਮਿਲਦਾ?
ਬਹੁਤ ਸਹਿਯੋਗ ਹੈ ਜੀ। ਸਾਡੇ ਪ੍ਰਧਾਨ ਸਾਹਿਬ ਰਮਨ ਕੁਮਾਰ ਚਾਵਲਾ ਜੀ, ਰੌਣਕੀ ਰਾਮ ਡੈਰੀ ਵਾਲੇ, ਔਰ ਸਾਡੇ ਬਹੁਤ ਹੀ ਸਤਿਕਾਰਯੋਗ ਕਾਲਜੀ ਟੇਲਰ ਜੀ, ਉਹਨਾਂ ਦਾ ਬਹੁਤ ਹੀ ਸਾਨੂੰ ਸਹਿਯੋਗ ਹੈ, ਬਹੁਤ ਹੀ ਉਹਨਾਂ ਦੇ ਕਿਰਪਾ ਹੈ। ਉਹਨਾਂ ਦੀ ਕਿਰਪਾ ਦੇ ਨਾਲ ਅਸੀਂ ਇਹ ਹਰ ਸਾਲ ਹਰ ਮਹੀਨੇ ਇੱਥੇ ਲੰਗਰ ਲਗਾਉਂਦੇ ਹਾਂ ਜੀ।
ਹਾਂਜੀ, ਕੀ ਨਾਮ ਹੈ ਬਾਈ ਜੀ?
ਜੀ, ਮੇਰਾ ਨਾਮ ਕਮਲ ਕੁਮਾਰ ਹੈ ਜੀ, ਬਈ ਕੋਟਕਪੂਰੇ ਤੋਂ ਹੈ ਜੀ।
ਜਿਸ ਤਰ੍ਹਾਂ ਤੁਸੀਂ ਕਲੱਬ ਦੇ ਥਰੂ ਜਿਹੜਾ ਹੈਗਾ ਮਰੀਜ਼ਾਂ ਵਾਸਤੇ ਇੱਥੇ ਲੰਗਰ ਲੈ ਕੇ ਆਏ ਹੋ, ਕਿਸ ਤਰ੍ਹਾਂ ਦਾ ਜਿਹੜਾ ਹੈਗਾ ਤੁਹਾਡਾ ਸਹਿਯੋਗ ਆ ਔਰ ਕੀ ਕੀ ਇਸ ਤੋਂ ਇਲਾਵਾ ਉਪਰਾਲੇ ਕਰ ਰਹੇ ਹੋ?
ਉਪਰਾਲੇ ਇਹ ਹੈ ਜੀ, ਸਭ ਤੋਂ ਪਹਿਲਾਂ ਤਾਂ ਤੁਹਾਡੇ ਮਾਧਿਅਮ ਰਾਹੀਂ ਸਾਈਂ ਲਾਡੀ ਸ਼ਾਹ ਦੇ ਜਨਮ ਦਿਨ ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਅਸੀਂ ਉਹਨਾਂ ਦੇ ਜਨਮ ਦਿਨ ਤੇ ਮੈਡੀਕਲ ਦੇ ਵਿੱਚ ਲੰਗਰ ਲਗਾ ਰਹੇ ਹਾਂ ਜੀ। ਸਾਡੇ ਕੋਟਕਪੂਰੇ ਤੋਂ ਸਾਡੀ ਜੋ ਸੰਸਥਾ ਹੈ, ਮਹੀਨੇਵਾਰ ਲੰਗਰ ਲਗਾਉਂਦੀ ਹੈ ਜੀ। ਉਸੇ ਤਹਿਤ ਅਸੀਂ ਸਾਈਂ ਜੀ ਦੇ ਜਨਮ ਦਿਨ ਤੇ ਅੱਜ ਲੰਗਰ ਲਗਾ ਰਹੇ ਹਾਂ ਜੀ। ਸਾਡੇ ਪ੍ਰਧਾਨ ਸਾਹਿਬ ਕੋਲਜੀਤ ਅੰਕਲ ਜੀ, ਹੋਰ ਸਾਡੇ ਕੋਟਕਪੂਰੇ ਦੀਆਂ ਸ਼ਖਸੀਅਤਾਂ ਜੋ ਸਾਨੂੰ ਸਹਿਯੋਗ ਦਿੰਦੀਆਂ, ਉਹਨਾਂ ਦੇ ਸਹਿਯੋਗ ਨਾਲ ਅਸੀਂ ਹਰ ਮਹੀਨਾਵਾਰ ਇੱਥੇ ਲੰਗਰ ਲਗਾਉਂਦੇ ਹਾਂ।
ਜੇਕਰ ਗੱਲ ਕੀਤੀ ਜਾਵੇ, ਇਕੱਲਾ ਫਰੀਦਕੋਟ ਨੂੰ ਲੈ ਕੇ ਲੰਗਰ ਲਗਾਇਆ ਜਾਂ ਹੋਰ ਵੀ ਕਿਤੇ ਇਸ ਤੋਂ ਇਲਾਵਾ ਕਰਦੇ?
ਅਸੀਂ ਜੀ ਜਿੱਥੇ ਜਿੱਥੇ ਜਿੱਦਾਂ ਹੁਣ ਹੜ੍ਹ ਪੀੜਤਾਂ ਤੇ ਜੀ ਜਾਂ ਜਿੱਥੇ ਜਿੱਥੇ ਸਾਡੀ ਟੀਮ ਨੂੰ ਆਵਾਜ਼ ਵੱਜਦੀ ਹੈ, ਸਾਡੇ ਕਲੱਬ ਨੂੰ ਆਵਾਜ਼ ਵੱਜਦੀ ਹੈ ਜੀ, ਕੋਲਜੀਤ ਅੰਕਲ ਜੀ, ਰਮਨ ਪ੍ਰਧਾਨ ਜੀ, ਹੋਰ ਸਾਡੇ ਜੋ ਯੂਥ ਦੇ ਮੈਂਬਰ ਨੇ ਜੀ, ਅਸੀਂ ਰਲ ਕੇ ਜਿੱਥੇ ਜਿੱਥੇ ਸਾਨੂੰ ਜਿੰਨਾ ਜਿੰਨਾ ਹੁੰਦਾ ਜੀ, ਅਸੀਂ ਉੱਥੇ ਜ਼ਰੂਰ ਜਾਂਦੇ ਹਾਂ।
ਨੌਜਵਾਨ ਪੀੜ੍ਹੀ ਜਿਹੜੀ ਨਸ਼ਿਆਂ ਦੇ ਵਿੱਚ ਫਸੀ ਹੋਈ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਮੈਸੇਜ ਇਹ ਹੈ ਜੀ, ਨੌਜਵਾਨ ਪੀੜ੍ਹੀ ਨੂੰ ਕਿ ਤੁਸੀਂ ਨਸ਼ਿਆਂ ਤੋਂ ਹਟ ਕੇ ਇੱਕ ਆਪਦੀ ਅੱਛੀ ਸੰਸਥਾ ਬਣਾਓ, ਚੰਗੇ ਬੰਦੇ ਆਪਦੇ ਨਾਲ ਜੋੜੋ, ਕੋਈ ਵੀ ਕੰਮ ਕਰਨਾ, ਤੁਸੀਂ ਆਪਦੇ ਵੱਡਿਆਂ ਤੋਂ ਸਲਾਹ ਲੈ ਕੇ ਕਰੋ। ਜਿਵੇਂ ਸਾਡੇ ਕੋਲਜੇਟ ਅੰਕਲ ਜੀ ਹੋ ਗਏ, ਰਮਨ ਪ੍ਰਧਾਨ ਜੀ ਹੋ ਗਏ, ਅਸੀਂ ਇਹਨਾਂ ਦੀ ਰਹਿਨੁਮਾਈ ਹੇਠ ਇਹ ਉਪਰਾਲੇ ਕਰਦੇ ਹਾਂ ਜੀ। ਅਸੀਂ ਦੇਖੋ, ਸਾਡੀ ਓਡੀ ਸੋਚ ਨਹੀਂ ਅਸੀਂ ਓਨਾ ਕੁਝ ਕਰ ਸਕੀਏ, ਇਹਨਾਂ ਦੀ ਸੋਚ ਦੇ ਅਕੋਰਡਿੰਗ ਹੀ ਅਸੀਂ ਇੰਨਾ ਕੁਝ ਕਰ ਸਕਦੇ ਹਾਂ।
ਕੀ ਮੈਸੇਜ ਦੇਣਾ ਚਾਹੁੰਦੇ ਹੋ?
ਅਸੀਂ ਮੈਸੇਜ ਇਹ ਦੇਣਾ ਚਾਹੁੰਦੇ ਹਾਂ ਜੀ, ਸਾਈਂ ਜੀ ਦਾ ਜਨਮ ਦਿਨ ਹੈ ਜੀ, ਸਾਨੂੰ ਸਾਡੇ ਸਾਰੇ ਮੈਂਬਰਾਂ ਨੂੰ ਬਹੁਤ ਖੁਸ਼ੀ ਹੈ ਜੀ। ਇਸੇ ਖੁਸ਼ੀ ਦੇ ਤਹਿਤ ਅਸੀਂ ਲੰਗਰ ਲਗਾਇਆ ਜੀ। ਸਾਨੂੰ ਵੇਖ ਕੇ ਸਾਡੇ ਨਾਲ ਹੋਰ ਵੀ ਜੇ ਕੋਈ ਬੰਦੇ ਜੁੜਨਾ ਚਾਹੁੰਦੇ ਆ ਜੀ, ਉਹ ਸਾਡੇ ਨਾਲ ਕੰਟੈਕਟ ਕਰ ਸਕਦੇ ਆ ਜੀ। ਸਾਡੇ ਸੰਸਥਾ ਨੂੰ ਕੋਈ ਸਹਿਯੋਗ ਦੇਣਾ ਚਾਹੁੰਦੇ ਆ ਤਾਂ ਜੀ, ਉਹ ਸਾਨੂੰ ਸੰਸਥਾ ਨੂੰ ਸਹਿਯੋਗ ਦੇ ਸਕਦੇ ਆ।
ਹਾਂਜੀ ਸਰ, ਕੀ ਨਾਮ?
ਗੁਰਦਰਸ਼ਨ ਸਿੰਘ ਕਾਲਜੀ ਟੇਲਰ ਜੀ, ਕੋਟਕਪੂਰਾ, ਲਾਡੀ ਸਾਈਂ ਵੈਲਫੇਅਰ ਕਲੱਬ ਕੋਟਕਪੂਰਾ। ਅਸੀਂ ਮੈਡੀਕਲ, ਗੋਬਿੰਦ ਕਾਲਜ ਮੈਡੀਕਲ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕਾਲਜ ਮੈਡੀਕਲ ਵਿਖੇ ਇੱਥੇ ਲੰਗਰ ਲਾਇਆ। ਇਸ ਰਮਨ ਪ੍ਰਧਾਨ ਜੀ ਉਹਨਾਂ ਦੇ ਕਿਰਪਾ ਨਾਲ, ਇਹਨਾਂ ਦੇ ਸਹਿਯੋਗ ਨਾਲ, ਰਮਨ ਹੋਣਾਂ ਦੇ ਨੌਜਵਾਨ ਪੀੜ੍ਹੀ ਦੇ ਜਿੰਨੇ ਵੀ ਲੋੜਵੰਦ ਬੰਦੇ ਇੱਥੇ ਕੋਈ ਆਉਂਦਾ ਹੈ, ਜਿਹਨੂੰ ਰੋਟੀ ਦੀ ਲੋੜ ਹੈ, ਕੋਈ ਚੀਜ਼, ਕਿਸੇ ਚੀਜ਼ ਦੀ ਲੋੜ ਹੈ, ਉਹ ਅਸੀਂ ਹਾਜ਼ਰ ਕਰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।